Tiwana Radio ਦੇ ਸਤਿਕਾਰਯੋਗ ਸਰੋਤਿਓ, ਪੰਜਾਬ ਦੀ ਸਿਆਸਤ ਵਿੱਚ ਜਿਹੜਾ ਗਰਮ ਖਿਆਲੀ ਉਭਾਰ ਆ ਰਿਹਾ, ਇਹ ਚੰਗਾ ਹੈ ਜਾਂ ਮੰਦਾ ਹੈ, ਇਸ ਦੇ ਬਾਰੇ ਕੁਝ ਤੌਖਲੇ ਪ੍ਰਗਟ ਕੀਤੇ ਨੇ ਸਾਬਕਾ ਗਵਰਨਰ ਮਨੀਪੁਰ ਗੁਰਬਚਨ ਜਗਤ ਹੋਰਾਂ ਨੇ, ਜਿਹੜੇ ਇੱਕ ਸਾਬਕਾ ਚਰਚਿਤ ਅਧਿਕਾਰੀ ਵੀ ਨੇ। ਉਹ ਲਿਖਦੇ ਨੇ ਕਿ ਇੱਕ ਦਿਨ ਮੈਂ ਇਹ ਦੇਖਣ ਲਈ ਕਿਤਾਬਾਂ ਦੀਆਂ ਦੁਕਾਨਾਂ 'ਤੇ ਗਿਆ ਕਿ ਕੋਈ ਨਵੀਂ ਕਿਤਾਬ ਮਾਰਕੀਟ ਦੇ ਵਿੱਚ ਆਈ ਹੈ, ਤਾਂ ਮੈਂ ਕੁਝ ਕਿਤਾਬਾਂ ਲੈ ਕੇ ਜਦੋਂ ਉਸ ਦੁਕਾਨ ਤੋਂ ਚੱਲਣ ਲੱਗਾ ਤਾਂ ਇੱਕ ਜਵਾਨ ਮੁਟਿਆਰ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਮੈਂ ਉਸ ਔਰਤ ਅਤੇ ਦਿੱਲੀ ਦੇ ਵਿੱਚ ਰਹਿੰਦੇ ਉਸ ਦੇ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹ ਕਾਫੀ ਉਤੇਜਿਤ ਲੱਗ ਰਹੀ ਸੀ। ਉਸ ਔਰਤ ਨੇ ਮੈਨੂੰ ਪੁੱਛਿਆ ਕਿ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦਾ ਲੋਕ ਸਭਾ ਲਈ ਚੁਣਿਆ ਜਾਣਾ ਕੀ ਪੰਜਾਬ ਦੇ ਭਵਿੱਖ ਲਈ ਇਹ ਸ਼ੁਭ ਸੰਕੇਤ ਹੈ? ਤੇ ਮੈਂ ਉਸ ਦੇ ਤੌਖਲੇ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਉਸ ਦੇ ਵਿੱਚ ਪੂਰੀ ਤਰ੍ਹਾਂ ਸਫਲ ਨਹੀਂ ਹੋਇਆ। ਕਿਤਾਬਾਂ ਦੀ ਦੁਕਾਨ ਦੇ ਸ਼ਾਂਤ ਜਿਹੇ ਇਸ ਮਾਹੌਲ ਦੇ ਵਿੱਚ ਇਸ ਤਰ੍ਹਾਂ ਦੇ ਟਕਰਾਅ ਨੇ ਮੈਨੂੰ ਪਰੇਸ਼ਾਨ ਕੀਤਾ ਤੇ ਮੈਂ ਇਸ ਵਿਚਾਰ ਲੜੀ ਤੋਂ ਪੱਲਾ ਛੁਡਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਘਰ ਵਾਪਸ ਆ ਗਿਆ ਤੇ ਚਚੇਰੇ ਭਰਾ ਦਾ ਮੈਨੂੰ ਫੋਨ ਆ ਗਿਆ, ਜੋ ਫੌਜ ਦੇ ਵਿੱਚੋਂ ਸੀਨੀਅਰ ਅਹੁਦੇ ਤੋਂ ਸੇਵਾ ਮੁਕਤ ਹੋਇਆ ਤੇ ਹੁਣ ਪੰਜਾਬ ਦੇ ਵਿੱਚ ਰਹਿ ਰਿਹਾ ਹੈ। ਗੁਰਬਚਨ ਜਗਤ ਲਿਖਦੇ ਨੇ ਕਿ ਉਸ ਮੇਰੇ ਚਚੇਰੇ ਭਰਾ ਨੇ ਮੈਨੂੰ ਪੁੱਛਿਆ ਕਿ ਪੰਜਾਬ ਦੇ ਮੈਂ ਉਸ ਨੂੰ ਪੁੱਛਿਆ ਕਿ ਪੰਜਾਬ 'ਚ ਕੀ ਵਾਪਰ ਰਿਹਾ, ਤੇ ਮੈਂ ਕੁਝ ਚੰਗੀਆਂ ਜਿਹੀਆਂ ਗੱਲਾਂ ਕਰਕੇ ਉਸ ਦੀ ਬੇਚੈਨੀ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਸੁਝਾਅ ਦਿੱਤਾ ਕਿ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਛੁੱਟੀਆਂ ਮਨਾ ਆਵੇ। ਤੇ ਅਗਲੇ ਕੁਝ ਦਿਨ ਮੈਨੂੰ ਪੰਜਾਬ ਦੇ ਵਿੱਚ ਆਪਣੇ ਰਿਸ਼ਤੇਦਾਰਾਂ, ਦੋਸਤਾਂ ਅਤੇ ਜਾਣ ਪਛਾਣ ਵਾਲਿਆਂ ਦੇ ਕਈ ਦੇ ਫੋਨ ਆਏ। ਉਹਨਾਂ ਨੇ ਵੀ ਅਧਮੰਨੇ ਜਿਹੇ ਮਨ ਦੇ ਨਾਲ ਇਹੋ ਸਵਾਲ ਪੁੱਛਿਆ ਕਿ ਪੰਜਾਬ 'ਚ ਜੋ ਵਾਪਰ ਰਿਹਾ ਇਹ ਕੀ ਸਹੀ ਰਹੇਗਾ ਆਉਣ ਵਾਲੇ ਸਮੇਂ 'ਚ, ਜਾਣੀ ਜੋ ਪੰਜਾਬ ਦੇ ਵਿੱਚ ਗਰਮ ਖਿਆਲੀ ਉਭਾਰ ਜਾਂ ਦੋ ਮੈਂਬਰ ਪਾਰਲੀਮੈਂਟ ਦਾ ਚੁਣੇ ਜਾਣਾ, ਇਹਦੇ ਸਰਕਮਸਟੈਂਸ ਕੀ ਰਹਿਣਗੇ। ਸੋ ਪੰਜਾਬ ਦੇ ਵਿੱਚ ਸੱਤਾ ਦੇ ਹੇਠਾਂ ਇੱਕ ਬੇਚੈਨੀ ਜਿਹੀ ਬਣੀ ਹੋਈ ਹੈ। ਫਿਰ ਇੱਕ ਦਹਾਕੇ ਤੱਕ ਇਸ ਨੇ ਹਿੰਸਾ ਦੀ ਸੁਨਾਮੀ ਦੇਖੀ ਸੀ। ਕੀ ਅਤੀਤ ਵਰਤਮਾਨ ਤੇ ਭਵਿੱਖ ਬਣ ਰਿਹਾ? ਉਸ ਤਰ੍ਹਾਂ ਦੀਆਂ ਗੱਲਾਂ ਦੁਬਾਰਾ ਬਣ ਰਹੀਆਂ ਨੇ। ਹਿੰਸਾ ਤੋਂ ਉੱਭਰਨ ਦੇ ਲਈ ਕਈ ਸਾਲ ਪੰਜਾਬ ਨੂੰ ਲੱਗੇ। ਮੈਂ ਇਸ ਨੂੰ ਮੁੱਢ ਤੋਂ ਲੈ ਕੇ ਅੰਤ ਤੱਕ ਦੇਖਿਆ। ਮੈਨੂੰ ਇਸ ਨੂੰ ਸਿਆਹ ਸਾਇਆ ਬਣਨ ਦੇ ਵਿੱਚ ਕਈ ਸਾਲ ਲੱਗੇ। ਇਸ ਨੂੰ ਸਿਆਹ ਸਾਇਆ ਬਣਨ ਦੇ ਵਿੱਚ ਕਈ ਸਾਲ ਲੱਗੇ ਤੇ ਆਮ ਧਾਰਨਾ ਦੇ ਉਲਟ ਇਹ ਸਿਆਹ ਨਾਟਕ ਦਾ ਪ੍ਰਮੁੱਖ ਅਦਾਕਾਰ ਜਾਣੇ ਪਛਾਣੇ ਸਨ। ਇਸ ਦੀ ਸ਼ਤਰੰਜ ਦੇ ਸਿਆਸੀ ਤੇ ਸਮਾਜਿਕ ਖਿਡਾਰੀਆਂ ਬਾਰੇ ਸਭ ਜਾਣਦੇ ਹਾਂ, ਪਰ ਗ੍ਰੀਕ ਤਰਾਸਦੀ ਦੇ ਰਾਹੇ ਅਮਲ ਵਾਂਗ ਅਸੀਂ ਭਵਿੱਖ ਦੇਖ ਸਕਦੇ ਹਾਂ, ਪਰ ਇਸ ਦੇ ਵਿੱਚ ਦਖਲ ਨਹੀਂ ਦੇ ਸਕਦੇ। ਤਰਾਸਦੀ ਆਪਣੇ ਖੌਫਨਾਕ ਅੰਜਾਮ ਤੱਕ ਪਹੁੰਚ ਕੇ ਦਮ ਲਏਗੀ। ਇਹ ਕੋਈ ਬਹੁਤੀ ਪੁਰਾਣੀ ਗੱਲ ਨਹੀਂ, ਲੋਕਾਂ ਦੀ ਯਾਦਾਸ਼ਤ ਬਹੁਤ ਘੱਟ ਹੁੰਦੀ ਹੈ। ਕੀ ਅਸੀਂ ਉਸ ਦੁਹਰਾਅ ਵੱਲ ਵਧ ਰਹੇ ਹਾਂ? ਮੀਡੀਆ ਤੇ ਨਾਗਰਿਕ ਸਮਾਜ ਚੁੱਪ ਕਿਉਂ ਹੈ? ਇਹ ਦੋਵੇਂ ਬੰਦੇ ਕਿੱਥੋਂ ਆਏ ਤੇ ਕਿਵੇਂ ਇਹ ਦੋਵੇਂ ਬੰਦੇ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ? ਇਹ ਸਮਾਂ ਸਵਾਲ ਪੁੱਛਣ ਦਾ ਸਮਾਂ ਹੈ। ਸਿਆਸੀ ਪਾਰਟੀਆਂ ਤੇ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ। ਜਾਪਦਾ ਇਹ ਹੈ ਕਿ ਸਿਆਸੀ ਪਾਰਟੀਆਂ ਦਾ ਇੱਕੋ ਇੱਕ ਮਕਸਦ ਰਹਿ ਗਿਆ ਕਿ ਪਾਰਲੀਮੈਂਟ, ਅਸੈਂਬਲੀਆਂ, ਨਗਰ ਨਿਗਮ ਚੋਣਾਂ ਤੇ ਪੰਚਾਇਤ ਚੋਣਾਂ ਲੜੋ ਤੇ ਜਿੱਤੋ।
ਪੰਜਾਬ ਜਾਵੇ ਢੱਠੇ ਖੂਹ 'ਚ। ਉਹਨਾਂ ਦੀ ਇੱਕੋ ਇੱਕ ਖਾਹਿਸ਼ ਹੈ ਕਿ ਹਰ ਪੱਧਰ 'ਤੇ ਸੱਤਾ ਹਥਿਆਈ ਜਾਵੇ, ਪਰ ਸਾਡੀ ਕੋਈ ਜਵਾਬਦੇਹੀ ਨਾ ਹੋਵੇ, ਸਾਨੂੰ ਕੋਈ ਪੁੱਛੇ ਨਾ ਕਿ ਤੁਸੀਂ ਇਸ ਲਈ ਜ਼ਿੰਮੇਵਾਰ ਹੋ ਜਾਂ ਨਹੀਂ। ਸਰਕਾਰ ਨੂੰ ਹੁਣ ਤੱਕ ਪਤਾ ਲੱਗ ਜਾਣਾ ਚਾਹੀਦਾ ਕਿ ਇਹ ਲੋਕ ਫਿਕਰਮੰਦ ਨੇ ਪੰਜਾਬ ਦੇ ਇਸ ਬਾਰੇ। ਉਹਨਾਂ ਨੂੰ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਮੂਲ ਕਾਰਨਾਂ ਦੀ ਘੋਖ ਕਰਕੇ ਇਹਨਾਂ ਚੋਣ ਨਤੀਜਿਆਂ ਤੇ ਇਸ ਤੋਂ ਇਲਾਵਾ ਕੰਗਣਾ ਰਣੌਤ ਦੇ ਮੂੰਹ 'ਤੇ ਵੱਜੀ ਚਪੇੜ ਦੀ ਵੀ ਵਜ੍ਹਾ ਜਾਣਨੀ ਚਾਹੀਦੀ ਹੈ। ਪਿਛਲੇ ਦੋ ਦਹਾਕਿਆਂ ਤੋਂ ਵੱਧ ਅਰਸੇ ਦੇ ਦੌਰਾਨ ਕਈ ਸਰਕਾਰਾਂ ਆਈਆਂ ਤੇ ਗਈਆਂ, ਪਰ ਕਿਸੇ ਵੀ ਸਰਕਾਰ ਨੇ ਪੰਜਾਬ ਦੇ ਵਿੱਚ ਉੱਨੀ ਸੌ ਅੱਸੀਵਿਆਂ ਤੋਂ ਲੈ ਕੇ ਉੱਨੀ ਸੌ ਨੱਬੇਵਿਆਂ ਤੱਕ ਜੋ ਕਾਲਾ ਦੌਰ ਵਾਪਰਿਆ, ਉਸ ਦੇ ਕਾਰਨਾਂ ਦੀ ਜਾਂਚ ਨਹੀਂ ਕਰਵਾਈ ਤੇ ਨਾ ਇਸ ਤੋਂ ਕੋਈ ਸਬਕ ਲਿਆ। ਕਿਸੇ ਵੀ ਸਰਕਾਰ ਨੇ ਨੌਜਵਾਨਾਂ ਦੀ ਸਿੱਖਿਆ, ਨੌਜਵਾਨਾਂ ਦੇ ਰੁਜ਼ਗਾਰ, ਉਹਨਾਂ ਦੀਆਂ ਸਿਹਤ ਸੇਵਾਵਾਂ ਜਾਂ ਬੁਨਿਆਦੀ ਢਾਂਚੇ ਦੇ ਵਿਕਾਸ ਜਾਂ ਸਨਅਤਾਂ ਬਾਰੇ ਕੋਈ ਵੀ ਵਿਆਪਕ ਯੋਜਨਾ ਨਹੀਂ ਬਣਾਈ। ਇਹ ਗੱਲ ਨਹੀਂ ਹੈ ਕਿ ਪੰਜਾਬ ਦੇ ਵਿੱਚ ਵਿਕਾਸ ਨਹੀਂ ਹੋਇਆ। ਹਰੇ ਇਨਕਲਾਬ ਸਦਕਾ ਅੱਜ ਭਾਰਤ ਅਨਾਜ ਪੱਖੋਂ ਆਤਮ ਨਿਰਭਰ ਹੈ, ਰੱਜ ਕੇ ਰੋਟੀ ਖਾਂਦਾ ਹੈ ਤੇ ਇਸ ਦਾ ਸਿਹਰਾ ਪੰਜਾਬ ਨੂੰ ਜਾਂਦਾ ਹੈ। ਇੱਕ ਆਈ I T ਤੇ ਇੱਕ ਆਈ I am, premium medical ਸੰਸਥਾ ਤੇ ਸੜਕੀ ਬੁਨਿਆਦੀ ਢਾਂਚੇ ਦਾ ਨਿਰਮਾਣ ਪੰਜਾਬ 'ਚ ਹੋਇਆ, ਪਰ ਇਹ ਕਾਫੀ ਨਹੀਂ ਹੈ, ਕਿਉਂਕਿ ਜ਼ਿਆਦਾਤਰ ਹਿੱਸਾ ਰਵਾਇਤੀ ਖੇਤੀਬਾੜੀ ਅਰਥਚਾਰੇ ਤੇ ਸੁੰਗੜ ਰਹੀਆਂ ਖੇਤੀ ਜੋਤਾਂ ਦੇ ਦਰਮਿਆਨ ਫਸਿਆ ਹੋਇਆ। ਪੰਜਾਬ ਦਾ ਆਮ ਬੰਦਾ ਮਾੜੀ ਸਥਿਤੀ ਵੱਲ ਜਾ ਰਿਹਾ, ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਕਰਜ਼ੇ ਦਾ ਬੋਝ ਪੰਜਾਬ 'ਤੇ ਵੀ ਤੇ ਪੰਜਾਬ ਦੇ ਲੋਕਾਂ 'ਤੇ ਵੀ ਵੱਧ ਰਿਹਾ ਹੈ। ਪੰਜਾਬ ਦੇ ਵਿੱਚੋਂ ਧੜਾ ਧੜ ਪ੍ਰਵਾਸ ਹੋ ਰਿਹਾ, ਲੋਕ ਆਪਣੇ ਪੁੱਤਾਂ ਨੂੰ, ਆਪਣੀਆਂ ਧੀਆਂ ਨੂੰ, ਆਪਣੇ ਬੱਚਿਆਂ ਨੂੰ ਬਾਹਰ ਧੱਕਣ ਤੇ ਸਿੱਟਣ ਦੇ ਲਈ ਮਜਬੂਰ ਹੋ ਰਹੇ ਨੇ। ਰੁਜ਼ਗਾਰ ਦੇ ਹੋਰ ਸਰੋਤ ਜਿਵੇਂ ਹਥਿਆਰਬੰਦ ਦਸਤਿਆਂ ਦੇ ਵਿੱਚ, ਫੌਜ ਦੇ ਵਿੱਚ, ਸੈਨਾਵਾਂ ਦੇ ਵਿੱਚ, ਭਾਰਤੀ ਫੌਜ ਦੀ ਵਿੱਚ ਪੰਜਾਬ ਦੀ ਭਰਤੀ ਘਟ ਰਹੀ ਹੈ। ਇਸ ਕਰਕੇ ਨੌਜਵਾਨ ਮਜਬੂਰਨ ਵਿਦੇਸ਼ਾਂ ਵੱਲ ਨੂੰ ਪ੍ਰਵਾਸ ਕਰ ਰਹੇ ਨੇ। ਇਸ ਕਰਕੇ ਆਮ ਲੋਕ, ਖਾਸ ਕਰਕੇ ਨੌਜਵਾਨਾਂ ਅੰਦਰ ਬੇਚੈਨੀ ਹੈ, ਬਜ਼ੁਰਗ ਇਕਾਂਤ ਦੇ ਮਾਰੇ ਨੇ ਤੇ ਜਿਸ ਨੂੰ ਕੱਟੜਵਾਦੀ ਅਨਸਰ ਵਰਤ ਸਕਦੇ ਨੇ। ਲੋਕਾਂ ਨੂੰ ਸਬਜ਼ ਬਾਗ ਦਿਖਾਉਣਾ, ਖੈਰਾਤਾਂ ਵੰਡਣਾ, ਝੂਠੇ ਅੰਕੜੇ ਪੇਸ਼ ਕਰਨ ਦੀ ਸਿਆਸਤਦਾਨਾਂ ਦੀ ਆਦਤ ਉਲਟੀ ਪੈ ਰਹੀ ਹੈ। ਨਸ਼ਿਆਂ ਦਾ ਧੰਦਾ ਸਮੁੱਚੇ ਦੇਸ਼ ਦੇ ਅੰਦਰ ਪਸਰ ਚੁੱਕਿਆ। ਦੇਸ਼ ਭਰ ਦੇ ਵਿੱਚ ਛਾਪੇ ਮਾਰ-ਮਾਰ ਕੇ ਕੁਝ ਛੋਟੀਆਂ ਮੱਛੀਆਂ ਨੂੰ ਕਾਬੂ ਕਰ ਲਿਆ ਜਾਂਦਾ ਹੈ, ਪਰ ਅਜੇ ਤੱਕ ਨਸ਼ਿਆਂ ਦਾ ਵੱਡਾ ਕਾਰੋਬਾਰੀ ਜਾਂ ਇਸ ਧੰਦੇ ਦੇ ਵਿੱਚ ਜੁੜੇ ਕਿਸੇ ਫਾਈਨਾਂਸਰ ਨੂੰ ਕਾਬੂ ਨਹੀਂ ਕੀਤਾ ਗਿਆ। ਪੰਜਾਬ ਦੇ ਵਿੱਚ ਨਸ਼ੇ ਇੱਕ ਵੱਡੀ ਅਲਾਮਤ ਬਿਮਾਰੀ ਬਣ ਚੁੱਕੇ ਨੇ। ਮੁੱਖ ਧਾਰਾ ਦੀਆਂ ਸਿਆਸੀ ਪਾਰਟੀਆਂ ਜੋ ਅਜੇ ਕੱਟੜ ਸੱਜੇ ਪੱਖੀ ਲੈ ਰਹੀਆਂ ਨੇ, ਮੁੱਖ ਸਿਆਸੀ ਪਾਰਟੀਆਂ ਦੀ ਥਾਂ ਕੱਟੜ ਸੱਜੇ ਪੱਖੀ ਲੈ ਰਹੇ ਨੇ, ਜਾਣੀ ਰਾਈਟ ਵਿੰਗ ਹੈ ਉਹ, ਭਾਵੇਂ ਬੀਜੇਪੀ ਦਾ ਭਾਵੇਂ ਸਿੱਖਾਂ ਦਾ ਰਾਈਟ ਵਿੰਗ ਹੈ। ਮੁੱਖ ਸਿਆਸੀ ਪਾਰਟੀਆਂ ਨਕਾਰੀਆਂ ਜਾ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਵਰਗਾ ਵਿਅਕਤੀ ਆਉਂਦਾ ਹੈ, ਸਰਬਜੀਤ ਸਿੰਘ ਮਲੋਆ ਵਰਗਾ ਵਿਅਕਤੀ ਜਿਸ ਨੂੰ ਕੋਈ ਜਾਣਦਾ ਤੱਕ ਨਹੀਂ ਸੀ, ਜਿਹੜਾ ਬੁਰੀ ਤਰ੍ਹਾਂ ਹਾਰਿਆ ਸੀਗਾ ਪਿਛਲੇ ਸਮੇਂ, ਉਹ ਇੱਕਦਮ ਸੀਨ 'ਚ ਆਉਂਦਾ ਹੈ ਤੇ ਰਿਕਾਰਡ ਤੋੜ ਵੋਟਾਂ ਨਾਲ ਜਿੱਤ ਜਾਂਦਾ ਹੈ।
ਇਸ ਦੌਰਾਨ ਇਹ ਜਿਮਨੀ ਚੋਣਾਂ ਨੇ, ਜਿਮਨੀ ਚੋਣਾਂ 'ਚ ਵੀ ਕਈ ਚਿਹਰੇ ਉੱਭਰ ਰਹੇ ਨੇ, ਜਿਵੇਂ ਹੁਣ ਪ੍ਰਧਾਨ ਮੰਤਰੀ ਬਾਜੇਕੇ ਦਾ ਜ਼ਿਕਰ ਹੋਇਆ। ਇਸ ਦੌਰਾਨ ਜਿਸ ਪਾਸੇ ਨੂੰ ਪੰਜਾਬ ਦੀ ਸਿਆਸਤ ਜਾ ਰਹੀ ਹੈ, ਕਿਉਂਕਿ ਜਿਹੜੇ ਦਾਅਵਿਆਂ ਨਾਲ ਉਹ ਜਿੱਤੇ ਨੇ ਨਾ, ਉਹ ਵੱਖਰੇ ਘਰ ਦੀ ਗੱਲ, ਸਿੱਖਾਂ ਦੀ ਹੋਂਦ ਦੀ ਗੱਲ ਕਰਕੇ ਜਿੱਤੇ ਨੇ, ਤੇ ਸਿੱਖਾਂ ਦੀ ਹੋਂਦ 'ਤੇ ਹੀ ਚਰਚਾ ਕਰਨਾ ਜਾਂ ਉਸ ਦੇ ਬਾਰੇ ਕੰਮ ਕਰਨਾ ਉਹਨਾਂ ਦੀ ਮਜਬੂਰੀ ਬਣ ਜਾਣੀ ਹੈ। ਡਿਵੈਲਪਮੈਂਟ 'ਤੇ, ਪੰਜਾਬ ਦੀ ਬਿਜ਼ਨਸ 'ਤੇ ਗੱਲ ਕਰਨਾ ਉਹਨਾਂ ਦੀ ਮਜਬੂਰੀ ਨਹੀਂ ਰਹੇਗੀ, ਕਿਉਂਕਿ ਸਿਮਰਨਜੀਤ ਮਾਨ ਸ਼ੁਰੂ ਤੋਂ ਇਹੀ ਸਿਆਸਤ ਕਰਦਾ ਆਇਆ, ਇਹ ਉਹਦੀ ਮਜਬੂਰੀ ਵੀ ਹੈ ਕਿਉਂਕਿ ਉਹ ਜਿੱਤੇ ਹੀ ਇਸ ਬਿਨਾਹ 'ਤੇ ਹੈ। ਹਾਲੀਆ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਵੋਟਾਂ ਘਟ ਕੇ ਤੇਰ੍ਹਾਂ ਪੁਆਇੰਟ ਚਾਰ ਫੀਸਦੀ ਰਹਿ ਗਈਆਂ। ਭਾਜਪਾ ਵੀ ਸਾਢੇ ਅਠਾਰਾਂ ਫੀਸਦੀ ਵੋਟ ਲੈ ਕੇ ਬਹੁਤਾ ਚੰਗਾ ਪ੍ਰਦਰਸ਼ਨ ਨਹੀਂ ਕਰ ਸਕੀ। ਸ਼੍ਰੋਮਣੀ ਅਕਾਲੀ ਦਲ ਨੂੰ ਵੀਹ ਸੌ ਬਾਈ ਦੇ ਵਿੱਚ ਅਠਾਰਾਂ ਪੁਆਇੰਟ ਤਿੰਨ ਫੀਸਦੀ ਵੋਟਾਂ ਮਿਲੀਆਂ ਸੀ ਤੇ ਹੁਣ ਇਸ ਦਾ ਤਕਰੀਬਨ ਪੰਜ ਫੀਸਦੀ ਹਿੱਸਾ ਖਿਸਕ ਗਿਆ, ਮਤਲਬ ਅਠਾਰਾਂ ਤੋਂ ਤੇਰ੍ਹਾਂ ਚਾਰ 'ਤੇ ਆ ਗਈਆਂ, ਅਠਾਰਾਂ ਤਿੰਨ ਤੋਂ ਪੰਜ ਫੀਸਦੀ ਹਿੱਸਾ ਇਸ ਦਾ ਡਿੱਗ ਗਿਆ ਬਾਈ ਤੋਂ ਚੌਵੀ ਤੱਕ ਇਸ ਪੌਣੇ ਦੋ ਸਾਲ 'ਚ। ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਮੈਂ ਤਾਂ ਕੀਤਾ ਕਿਉਂਕਿ ਇਹ ਉਹ ਪਾਰਟੀ ਹੈ ਜਿਸ ਨਾਲ ਪੰਜਾਬੀ ਸੂਬਾ ਮੋਰਚਾ ਵਿੱਢਿਆ ਗਿਆ ਸੀ ਤੇ ਭਾਰਤ ਵਿੱਚ ਕਾਂਗਰਸ ਤੋਂ ਬਾਅਦ ਇਹ ਦੂਜੀ ਸਭ ਤੋਂ ਪੁਰਾਣੀ ਸਿਆਸੀ ਪਾਰਟੀ ਹੈ। ਉੱਚੇ ਸਿਆਸੀ ਕੱਦ ਵਾਲੀ ਸ਼ਖਸੀਅਤ ਮਰਹੂਮ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਸੀ ਐਮ ਰਹੇ। ਐਮਰਜੈਂਸੀ ਤੋਂ ਲੈ ਕੇ ਐਸ ਵਾਈ ਐਲ ਨਹਿਰ ਜਿਹੇ ਸਿਆਸੀ ਮੁੱਦਿਆਂ 'ਤੇ ਉਹਨਾਂ ਦੇ ਰੁਖ ਕਾਰਨ ਉਹਨਾਂ ਨੂੰ ਕਈ ਵਾਰੀ ਜੇਲ੍ਹ ਵੀ ਜਾਣਾ ਪਿਆ। ਹਾਲਾਂਕਿ ਖਾੜਕੂਵਾਦ ਦੇ ਦੌਰ ਦੇ ਦੌਰਾਨ ਅੱਸੀਵਿਆਂ ਤੇ ਨੱਬੇਵਿਆਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੀ ਪਾਰਟੀ ਮੁੱਖ ਧਾਰਾ ਦੀਆਂ ਬਾਕੀ ਪਾਰਟੀਆਂ ਵਾਂਗ ਮੂਕ ਦਰਸ਼ਕ ਹੀ ਬਣੀ ਰਹੀ, ਕਿਉਂਕਿ ਕੱਟੜਵਾਦੀਆਂ ਲਈ ਮੈਦਾਨ ਇਹਨਾਂ ਨੇ ਖਾਲੀ ਛੱਡਿਆ, ਗਰਮ ਖ਼ਿਆਲੀ ਸਿੱਖ ਸਿਆਸਤ ਲਈ, ਕਿਉਂਕਿ ਉਦੋਂ ਖਾਲਿਸਤਾਨੀ ਕਈ ਲੋਕ ਧਿਆਨ ਸਿੰਘ ਮੰਡ, ਅੰਮ੍ਰਿਤਪਾਲ ਐਮ ਪੀ ਬਣੇ, ਜਾਣੀ ਇਹ ਉਦੋਂ ਸਾਇਲੈਂਟ ਰਹੇ। ਸਥਿਤੀ ਹੁਣ ਵੀ ਉੱਦਾਂ ਦੀ ਬਣ ਰਹੀ ਹੈ। ਹੁਣ ਆਮ ਪੰਜਾਬ ਦੀ ਅਕਾਲੀ ਦਲ ਵੀ ਤੇ ਬਾਕੀ ਪਾਰਟੀਆਂ ਜਾਂ ਤਾਂ ਆਪ ਸਾਇਲੈਂਟ ਹੋ ਗਈਆਂ ਜਾਂ ਲੋਕ ਇਹਨਾਂ ਨੂੰ ਨਕਾਰ ਗਏ ਨੇ। ਦੋ ਹੀ ਵਿਅਕਤੀ ਖੜ੍ਹੇ ਹੋਏ, ਦੋ ਹੀ ਜ਼ਿਆਦਾ ਚਰਚਾ ਸੀ, ਹਾਲਾਂਕਿ ਲੁਧਿਆਣੇ ਤੋਂ ਵੀ ਖੜ੍ਹੇ ਸੀ ਕੁਝ, ਉਹ ਭਾਵੇਂ ਉਹਨਾਂ ਨੂੰ ਸਪੋਰਟ ਨਹੀਂ ਮਿਲੀ, ਉਹ ਭਾਵੇਂ ਚਰਚਾ 'ਚ ਨਹੀਂ ਆਏ, ਪਰ ਪਹਿਲਾਂ ਨਾਲੋਂ ਉਹਨਾਂ ਦਾ ਗ੍ਰਾਫ ਵੀ ਵਧਿਆ। ਇਹਨਾਂ ਚਾਰ ਜਿਮਨੀ ਚੋਣਾਂ ਦੇ ਵਿੱਚ ਇਹ ਧਿਰਾਂ ਹੋਰ ਉੱਭਰਨਗੀਆਂ। ਸੋ ਇਸ ਤੋਂ ਇਲਾਵਾ ਖਾੜਕੂਆਂ ਦੀ ਚੇਤਾਵਨੀ ਅੱਗੇ ਝੁਕਦਿਆਂ ਅਕਾਲੀ ਦਲ ਬਾਦਲ ਨੇ ਉੱਨੀ ਸੌ ਬਾਨਵੇਂ ਦੀਆਂ ਸੂਬਾਈ ਚੋਣਾਂ ਦਾ ਬਾਈਕਾਟ ਵੀ ਕੀਤਾ, ਯਾਨੀ ਗਰਮ ਖਿਆਲੀਆਂ ਲਈ ਇਹ ਮੈਦਾਨ ਛੱਡਣ ਲੱਗੇ। ਪੰਜਾਬੀ ਕਿਸਾਨੀ ਵੱਲੋਂ ਦਿੱਲੀ 'ਚ ਲੜੀਆਂ ਜਾ ਰਹੀਆਂ ਨੀਤੀਆਂ ਖਿਲਾਫ ਵਿੱਢੇ ਵਿਸ਼ਾਲ ਅੰਦੋਲਨ ਦੇ ਦੌਰਾਨ ਪੰਜਾਬ ਕਾਂਗਰਸ ਅਤੇ ਇਸ ਦੀ ਲੀਡਰਸ਼ਿਪ ਗੈਰ ਹਾਜ਼ਰ ਰਹੀ ਤੇ ਪੰਜਾਬ ਵਰਗੇ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਇਸ ਸੰਘਰਸ਼ ਤੋਂ ਗੈਰ ਹਾਜ਼ਰ ਰਹਿ ਕੇ ਪਾਰਟੀ ਨੇ ਆਪਣਾ ਨੁਕਸਾਨ ਕੀਤਾ ਤੇ ਇਸ ਨੁਕਸਾਨ ਦੀ ਪੁਸ਼ਟੀ ਤੋਂ ਬਾਅਦ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਬਾਈ ਦੇ ਵਿੱਚ, ਤੇ ਨਤੀਜੇ ਵਜੋਂ ਜ਼ਿਆਦਾਤਰ ਸੂਬਾਈ ਆਗੂ ਭਾਜਪਾ ਚਲੇ ਗਏ ਇਹਨਾਂ ਦੇ। ਪੰਜਾਬੀਆਂ ਨੇ ਸਥਾਪਿਤ ਸਿਆਸੀ ਪਾਰਟੀਆਂ ਤੇ ਸਿਆਸੀ ਪਰਿਵਾਰ ਨਕਾਰ ਦਿੱਤੇ, ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਸਪਸ਼ਟ ਤੌਰ 'ਤੇ ਆਮ ਆਦਮੀ ਪਾਰਟੀ ਵੀ ਪੰਜਾਬ 'ਤੇ ਕੋਈ ਬਹੁਤਾ ਅਸਰ ਨਾ ਪਾ ਸਕੀ, ਫੇਲ ਹੋ ਗਈ। ਇਸ ਵਿੱਚ ਲੋਕ ਸਭਾ ਦੇ ਵਿੱਚ ਜਿੱਤੀਆਂ ਤੇਰ੍ਹਾਂ ਸੀਟਾਂ 'ਚੋਂ ਸਿਰਫ ਤਿੰਨ ਇਹਨਾਂ ਦੇ ਪੱਲੇ ਪਈਆਂ।
ਤੇ ਵੋਟ ਸ਼ੇਅਰ ਦੇ ਵਿੱਚ ਆਏ ਨਿਘਾਰ ਤੋਂ ਵੀ ਪ੍ਰਤੱਖ ਹੈ ਕਿ ਆਮ ਆਦਮੀ ਪਾਰਟੀ ਵੀ ਪੰਜਾਬ ਨੇ ਨਕਾਰ ਦਿੱਤੀ ਹੈ। ਅਜਿਹੇ ਦੇ ਵਿੱਚ ਇਹ ਉਹ ਪਾਰਟੀ ਜਿਹੜੀ ਵੀਹ ਸੌ ਬਾਈ ਦੇ ਵਿੱਚ ਬਿਆਲੀ ਫੀਸਦੀ ਵੋਟਾਂ ਜਿਸ ਨੂੰ ਮਿਲੀਆਂ ਸੀ, ਉਹ ਛੱਬੀ ਫੀਸਦੀ ਤੇ ਆ ਗਈ। ਅਕਾਲੀ ਦਲ ਤਾਂ ਅਠਾਰਾਂ ਤੋਂ ਤੇਰਾਂ ਤੇ ਆ ਗਿਆ, ਪਰ ਇਹ ਬਿਆਲੀਆਂ ਤੋਂ ਛੱਬੀ ਤੇ ਆ ਗਈ, ਯਾਨੀ ਸੋਲਾਂ ਫੀਸਦੀ ਵੋਟਾਂ ਆਮ ਆਦਮੀ ਪਾਰਟੀ ਦੀਆਂ ਵੀ ਉੱਡ ਗਈਆਂ। ਹੁਣ ਅਹਿਮ ਨੁਕਤਾ ਇਹ ਹੈ ਕਿ ਥੋੜ੍ਹਾ ਜਿਹਾ ਗ੍ਰਾਫ ਬੀਜੇਪੀ ਦਾ ਵਧਿਆ, ਉਹ ਪਹਿਲਾਂ ਹੀ ਇਹਨਾਂ ਦਾ ਸੀ, ਪਰ ਗਰਮ ਖਿਆਲੀ ਗ੍ਰਾਫ ਜ਼ਿਆਦਾ ਵਧਿਆ। ਸੋ ਇਹ ਗਰਮ ਖਿਆਲੀਆਂ ਦਾ ਜਿਹੜਾ ਗ੍ਰਾਫ ਵਧਣਾ, ਕੀ ਇਹ ਪੰਜਾਬ ਨੂੰ ਸ਼ਾਂਤੀ ਵੱਲ ਜਾਂ ਤਰੱਕੀ ਵੱਲ ਜਾ ਰਿਹਾ ਜਾਂ ਫਿਰ ਮੁੜ ਕੇ ਉਸੇ ਕਾਲੇ ਦੌਰ ਵੱਲ ਜਾ ਰਿਹਾ, ਇਹ ਸਪਸ਼ਟ ਹੈ। ਅਹਿਮ ਨੁਕਤਾ ਇਹ ਹੈ ਕਿ ਮੁੱਖ ਧਾਰਾ ਦੀਆਂ ਪਾਰਟੀਆਂ ਆਪਣੇ ਹਿੱਸੇ ਦੀ ਵੋਟ ਅੰਮ੍ਰਿਤਪਾਲ ਵਰਗੇ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਗੁਆ ਰਹੀਆਂ ਨੇ, ਯਾਨੀ ਇਹ ਵੋਟ ਇਹਨਾਂ ਸਾਰੀਆਂ ਦੀ ਜੋ ਜਾ ਰਹੀ ਹੈ, ਇਹ ਗਰਮ ਖਿਆਲੀਆਂ ਨੂੰ ਜਾ ਰਹੀ ਹੈ। ਤੇ ਇਸ ਤੋਂ ਉਹ ਸਮਾਂ ਚੇਤੇ ਆਉਂਦਾ ਜਦੋਂ ਮੁੱਖ ਧਾਰਾ ਦੀਆਂ ਪਾਰਟੀਆਂ ਨੂੰ ਚੋਣਾਂ ਦਾ ਬਾਈਕਾਟ ਕਰਨਾ ਪਿਆ ਉੱਨੀ ਸੌ ਬਾਨਵੇਂ ਦੇ ਵਿੱਚ, ਕੱਟੜਵਾਦੀਆਂ ਦੇ ਇਸ਼ਾਰੇ ਤੇ ਚੱਲਣਾ ਪਿਆ, ਉਹਨਾਂ ਦੀ ਮਜਬੂਰੀ ਰਹੀ। ਇਸ ਤਰ੍ਹਾਂ ਇਹ ਵੀ ਜੋ ਕੁਛ ਹੋ ਰਿਹਾ ਕਿ ਮੁੱਖ ਸਿਆਸੀ ਪਾਰਟੀਆਂ ਜਿਨ੍ਹਾਂ ਦੀਆਂ ਆਪਣੀਆਂ ਕਈ ਕਮੀਆਂ ਨੇ, ਲੋਕ ਉਹਨਾਂ ਨੂੰ ਨਕਾਰ ਰਹੇ ਨੇ ਜਾਂ ਖੁਦ। ਹੁਣ ਤੁਸੀਂ ਵੇਖੋ ਕਿ ਭਾਵੇਂ ਪ੍ਰਤਾਪ ਸਿੰਘ ਸੌਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਆ ਜਾਂ ਜਿਨ੍ਹਾਂ ਲੋਕਾਂ ਨੇ ਵੀ ਗਰਮ ਖਿਆਲੀਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ, ਉਹ ਭਾਵੇਂ ਮੀਡੀਆ ਵਾਲੇ ਸੀ ਤੇ ਭਾਵੇਂ ਉਹ ਨੇਤਾ ਸੀ ਕਿਸੇ ਵੀ ਪਾਰਟੀ ਦੇ, ਉਹਨਾਂ ਦੀ ਛਵੀ ਸੁਧਰੀ ਹੈ। ਜਿਹੜਿਆਂ ਨੇ ਗਰਮ ਖਿਆਲੀਆਂ ਦਾ ਵਿਰੋਧ ਕੀਤਾ, ਉਹ ਭਾਵੇਂ ਵਿਰਸਾ ਸਿੰਘ ਵਲਟੋਹਾ ਸੀ ਜਾਂ ਕੋਈ ਕਾਂਗਰਸੀ ਸੀ, ਉਹ ਹਾਸ਼ੀਏ ਤੇ ਗਏ ਨੇ। ਰਾਣਾ ਗੁਰਜੀਤ ਹੈ, ਅੰਮ੍ਰਿਤਪਾਲ ਦੇ ਮਾਮਲੇ 'ਚ ਉਹਨੇ ਬਹੁਤ ਸੌਫਟ ਬਿਆਨ ਦਿੱਤੇ ਨੇ, ਉਹਦਾ ਕੋਈ ਨੁਕਸਾਨ ਨਹੀਂ ਹੋਇਆ। ਜਿਨ੍ਹਾਂ ਨੇ ਤਿੱਖੇ ਬਿਆਨ ਦਿੱਤੇ ਨੇ, ਉਹ ਭਾਵੇਂ ਅਕਾਲੀ ਸੀ, ਕਾਂਗਰਸੀ ਸੀ ਜਾਂ ਪੱਤਰਕਾਰ ਸੀ, ਉਹ ਨੁਕਸਾਨੇ ਗਏ, ਉਹ ਟਰੋਲ ਹੋਏ। ਸੋ ਜਿਸ ਕਰਕੇ ਉਹਨਾਂ ਨੂੰ ਹੁਣ ਚੁੱਪ ਰਹਿਣਾ ਹੀ ਉਹਨਾਂ ਦੀ ਬਿਹਤਰੀ ਹੈ। ਇਸੇ ਕਰਕੇ ਬਹੁਤ ਸਾਰਾ ਮੀਡੀਆ ਵੀ ਹੈ, ਕਿਉਂਕਿ ਜਿਹੜਾ ਉਸ ਵਕਤ ਨੱਬੇ ਬਾਨਵੇਂ 'ਚ ਸੁਧਾਰ ਉਭਾਰ ਆਇਆ ਸੀ ਗਰਮ ਖਿਆਲੀ ਸਿਆਸਤ ਦਾ, ਉਹੀ ਹੁਣ ਆ ਰਿਹਾ। ਤੇ ਕੱਟੜ ਸੱਜੇ ਪੱਖੀਆਂ ਵੱਲੋਂ ਪੁਰਾਣੇ ਲਾਂਬੂਆਂ ਤੇ ਫੂਕਾਂ ਮਾਰਨ ਨਾਲ ਪੰਜਾਬ ਤੇ ਭਾਰਤ ਦੀ ਸੁਰੱਖਿਆ ਤੇ ਸ਼ਾਂਤੀ ਲਈ ਖਤਰਾ ਖੜ੍ਹਾ ਹੋਵੇਗਾ ਜਾਂ ਕਥਿਤ ਤੌਰ ਤੇ ਮੇਰੇ ਮੁਤਾਬਕ ਕੀਤਾ ਜਾਏਗਾ। ਖਾਲਿਸਤਾਨ ਦੀ ਗੱਲ ਬਿਨਾਂ ਵਜ੍ਹਾ ਭਾਰਤੀ ਏਜੰਸੀਆਂ ਜਾਂ ਭਾਰਤ ਸਰਕਾਰ ਉਭਾਰੇਗੀ, ਇਹ ਭਾਵੇਂ ਮੇਰੀ ਆਪਣੀ ਗੱਲ ਹੈ, ਇਸ ਲੇਖਕ ਦਾ ਹਿੱਸਾ ਨਹੀਂ। ਸੋ ਇਸ ਤਰ੍ਹਾਂ ਜਦੋਂ ਤੱਕ ਸਮੱਸਿਆ ਦੀ ਜੜ੍ਹ ਨਹੀਂ ਫੜੀ ਜਾਂਦੀ, ਸਾਜ਼ਿਸ਼ੀ ਥਿਊਰੀਆਂ ਫੁੱਟਣਗੀਆਂ, ਜਿਸ ਨਾਲ ਸ਼ਾਂਤੀ ਸਥਾਪਿਤ ਹੋਣ ਨੂੰ ਜਿਸ ਨੂੰ ਦਹਾਕੇ ਲੱਗੇ ਸੀ ਪੰਜਾਬ ਦੇ ਵਿੱਚ, ਉਹ ਫਿਰ ਡਗਮਗਾਏਗੀ। ਸੱਚ ਤਾਂ ਇਹ ਹੈ ਕਿ ਅਸਲ ਮੁੱਦਿਆਂ ਬੇਰੁਜ਼ਗਾਰੀ, ਸਿੱਖਿਆ, ਸਿਹਤ, ਸੁਰੱਖਿਆ ਨੂੰ ਅਣਗੌਲਿਆਂ ਕਰਕੇ, ਵਿਕਾਸ ਨੂੰ ਅਣਗੌਲਿਆਂ ਕਰਕੇ ਇਹ ਗਰਮ ਖਿਆਲੀ ਤੱਤ ਉੱਭਰ ਰਹੇ ਨੇ। ਸਾਨੂੰ ਇੱਕ ਸੁਪਨਾ ਦਿਸ ਰਿਹਾ। ਵਿਕਾਸ ਦੀ ਸੂਚੀ ਦੇ ਵਿੱਚ ਪੰਜਾਬ ਲੰਮੇ ਸਮੇਂ ਤੋਂ ਹੇਠਾਂ ਨੂੰ ਜਾ ਰਿਹਾ। ਕਿਸੇ ਸਮੇਂ ਪੰਜਾਬ ਵਿਕਾਸ ਦੇ ਵਿੱਚ ਸਿਖਰ ਤੇ ਸੀ।
ਅੱਜ ਪੰਜਾਬ ਦੀ ਹਾਲਤ ਅਜਿਹੀ ਹੈ ਕਿ ਵਿਕਾਸ ਤੇ ਤਰੱਕੀ ਦੇ ਸਾਰੇ ਮਾਪਦੰਡ ਦੇ ਵਿੱਚ ਪੰਜਾਬ ਬਿਲਕੁਲ ਹੇਠਾਂ ਜਾ ਚੁੱਕਾ ਹੈ ਤੇ ਸਿਆਸਤਦਾਨ ਅੱਗ ਨਾਲ ਖੇਡ ਸਕਦੇ ਨੇ, ਪਰ ਆਖਰ ਕਿਸ ਕੀਮਤ 'ਤੇ? ਸਮਾਂ ਆ ਗਿਆ ਕਿ ਮੁੱਖ ਧਾਰਾ ਆਪਣਾ ਪੱਧਰ ਉੱਚਾ ਚੁੱਕੇ, ਲੋਕਾਂ ਨੂੰ ਲਾਮਬੰਦ ਕਰੇ ਤੇ ਗੁਆਚੀ ਜ਼ਮੀਨ ਮੁੜ ਹਾਸਲ ਕਰੇ। ਲੋਕਾਂ ਨੂੰ ਤੁਸੀਂ ਤਾਂ ਲਾਮਬੰਦ ਕਰ ਸਕਦੇ ਹੋ, ਪਰ ਜੇ ਤੁਹਾਡੇ ਕੋਲ ਰਾਜ ਲਈ ਸੰਪੂਰਨ ਤੌਰ 'ਤੇ ਕੋਈ ਦ੍ਰਿਸ਼ਟੀਕੋਣ ਹੋਵੇ, ਅਜਿਹਾ ਦ੍ਰਿਸ਼ਟੀਕੋਣ ਜਿਸ ਦੇ ਵਿੱਚ ਹਰ ਪੱਧਰ 'ਤੇ ਸਾਰੇ ਨਾਗਰਿਕ ਨਾਗਰਿਕਾਂ ਦੇ ਯੋਜਨਾਬੱਧ ਵਿਕਾਸ ਲਈ ਖਾਕਾ ਹੋਵੇ। ਸੋ ਮਨੀਪੁਰ ਦੇ ਸਾਬਕਾ ਰਾਜਪਾਲ ਤੇ ਸਾਬਕਾ ਅਧਿਕਾਰੀ ਗੁਰਬਚਨ ਜਗਤ ਦਾ ਇਹ ਆਰਟੀਕਲ ਹੈ ਟ੍ਰਿਬਿਊਨ 'ਚੋਂ ਧੰਨਵਾਦ ਸਹਿਤ, ਜਿਸ ਦੇ ਵਿੱਚ ਉਚੇਚੇ ਤੌਰ 'ਤੇ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੀ ਫੋਟੋ ਲਾਈ ਹੈ ਕਿ ਪੰਜਾਬ ਦੀ ਸਤ੍ਹਾ 'ਤੇ ਜੋ ਕੁਝ ਖੌਲ ਰਿਹਾ ਹੈ ਉਸ ਦੇ ਜੋ ਤੌਖਲੇ ਨੇ ਉਹਨਾਂ 'ਤੇ ਕੁਝ ਸਵਾਲ ਉੱਠ ਰਹੇ ਨੇ। ਸੋ ਇਹ ਪੰਜਾਬ ਦੇ ਵਿੱਚ ਗਰਮ ਖ਼ਿਆਲੀ ਸਿਆਸਤ ਦਾ ਉਭਾਰ ਜਿਸ ਤਰ੍ਹਾਂ ਹੁਣ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਕਿ ਅੰਮ੍ਰਿਤ ਆਪਣਾ ਭਗਵਾਨ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਂ ਦੀ ਚਰਚਾ ਅਚਾਨਕ ਉਸ ਦੇ ਪਰਿਵਾਰ ਨੇ ਛੇੜ ਦਿੱਤੀ ਕਿ ਗਿੱਦੜਬਾਹਾ ਤੋਂ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਜਿਤਾਇਆ ਜਾਵੇ। ਕੁਲਵਿੰਦਰ ਕੌਰ ਚਰਚਾ 'ਚ ਆ ਰਹੀ ਹੈ, ਜਾਂ ਹੋਰ ਕਈ ਲੋਕ ਜਿਹੜੇ ਗਰਮ ਖ਼ਿਆਲੀ ਧਿਰਾਂ ਦੇ ਮੌਕੇ ਦੀ ਨਜ਼ਾਕਤ 'ਤੇ ਲਗਾਮ ਪਾ ਕੇ ਆਪ ਸ਼ਾਹਸਵਾਰ ਬਣਨਾ ਚਾਹੁੰਦੇ ਨੇ, ਕਿਉਂਕਿ ਇਹਨਾਂ ਗਰਮ ਖ਼ਿਆਲੀ ਧਿਰਾਂ ਦੇ ਉਭਾਰ ਦੇ ਵਿੱਚ ਕਈ ਲੋਕ ਉੱਭਰ ਰਹੇ ਨੇ। ਲੁਧਿਆਣੇ ਤੋਂ ਕਮਲਜੀਤ ਬਰਾੜ ਹੈ, ਉਹ ਵੀ ਸਿਰਫ ਅੰਮ੍ਰਿਤਪਾਲ ਦੀ ਸਪੋਰਟ ਕਰਕੇ ਹੀ ਕਾਂਗਰਸ ਤੋਂ ਬਾਗੀ ਹੋ ਕੇ ਚੋਣ ਲੜਦਾ ਹੈ। ਸੋ ਇਸ ਕਰਕੇ ਇਹ ਜਿਹੜੀਆਂ ਧਿਰਾਂ ਉੱਭਰ ਰਹੀਆਂ ਨੇ, ਇਹਨਾਂ ਨੇ ਮੌਕਾ ਪ੍ਰਸਤੀ ਦੇ ਵਿੱਚ ਫਾਇਦਾ ਚੁੱਕਣਾ, ਜਿਸ ਦੇ ਵਿੱਚ ਪੰਜਾਬ ਦੀ ਕੀ ਸਥਿਤੀ ਰਹੇਗੀ ਇਹ ਆਉਣ ਵਾਲਾ ਸਮਾਂ ਵੇਖਣਾ ਹੋਏਗਾ। ਸੋ ਇਹ ਚਾਰ ਜਿਮਨੀ ਚੋਣਾਂ ਜਿਹੜੀਆਂ ਸਾਹਮਣੇ ਨੇ, ਉਹਨਾਂ ਦੇ ਵਿੱਚ ਇਹ ਸਿਆਸੀ ਗਰਮ ਖ਼ਿਆਲੀ ਸਿੱਖ ਉਭਾਰ ਹੋਰ ਉੱਭਰੇਗਾ, ਕਿਉਂਕਿ ਰਵਾਇਤੀ ਪਾਰਟੀਆਂ ਭਾਵੇਂ ਕਿ ਉਹ ਸੱਤਾਧਾਰੀ ਝਾੜੂ ਵਾਲੇ ਨੇ ਜਾਂ ਤੱਕੜੀ ਵਾਲੇ ਨੇ ਜਾਂ ਪੰਜੇ ਵਾਲੇ ਨੇ, ਇਹ ਕਿਤੇ ਨਾ ਕਿਤੇ ਬੈਕਫੁੱਟ 'ਤੇ ਆ ਰਹੇ ਨੇ। ਸਮੇਂ ਦਾ ਸੱਚ ਇਹ ਵੀ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਇਸ ਨਾਲ ਪ੍ਰੋਗਰਾਮਾਂ ਨੂੰ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦਾ ਲਾਈਵ ਦਾ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। ਇਸੇ ਹੀ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ 'ਤੇ ਤੁਸੀਂ ਪ੍ਰੋਗਰਾਮ 'ਚ ਲਾਈਵ ਕਾਲ ਵੀ ਕਰ ਸਕਦੇ ਹੋ।